ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਹਰ ਹਰ ਨਾਮ ਮਜਨ ਕਰ ਸੂਚੇ, ਕੋਟ ਗ੍ਰਹਿਣ ਪੁੰਨ ਫਲ ਮੂਚੇ। ਰਹਾਉ। ਹਰ ਕੇ ਚਰਨ ਹਿਰਦੇ ਮੈਂ ਵਸੇ, ਜਨਮ ਜਨਮ ਕੇ ਕਿਲਵਿਖ ਨਸੇ। ਸਾਧ ਸੰਗ ਕੀਰਤਨ ਫਲ ਪਾਇਆ, ਜਮ ਕਾ ਮਾਰਗ ਦ੍ਰਿਸ਼ਟ ਨਾ ਆਇਆ। ਮਨ ਵਚ ਕਰਮ ਗੋਬਿੰਦ ਆਧਾਰ, ਤਾਂ ਤੇ ਛੁਟਿਓ ਬਿਖ ਸੰਸਾਰ। ਕਰ ਕਿਰਪਾ ਪ੍ਰਭ ਕੀਨੋ ਆਪਣਾ, ਨਾਨਕ ਜਾਪ ਜਪੇ ਹਰ ਜਪਣਾ। ਕਰ ਕਿਰਪਾ ਪ੍ਰਭ ਕੀਨੋ ਆਪਣਾ, ਨਾਨਕ ਜਾਪ ਜਪੇ ਹਰ ਜਪਣਾ। Waheguru Ji Ka Khalsa, Waheguru Ji Ki Fateh. ਗੁਰੂ ਪਿਆਰੇ ਸਾਧ ਸੰਗਤ ਜੀ, ਇਸ ਦੇਸ਼ ਦੇ ਵਿੱਚ ਸ਼ੁਰੂ ਤੋਂ ਹੀ ਬ੍ਰਾਹਮਣਵਾਦ ਲੋਕਾਂ ਦੇ ਉੱਪਰ ਬਹੁਤ ਹੀ ਆਪਣਾ ਜ਼ੋਰ ਪਾ ਕੇ ਜਿਸ ਨੇ ਰੱਖਿਆ, ਉਹਨਾਂ ਚੀਜ਼ਾਂ ਦੇ ਵਿੱਚ ਲੋਕਾਂ ਨੂੰ ਉਲਝਾ ਦਿੱਤਾ। ਬਾਹਰਲੇ ਕਰਮ ਕਾਂਡਾਂ ਦੇ ਵਿੱਚ ਹੀ ਰੱਬ ਦੀ ਪ੍ਰਾਪਤੀ ਹੋਣੀ ਦੱਸਣੀ ਦੱਸੀ ਗਈ। ਪਰ ਗੁਰੂ ਮਹਾਰਾਜ ਗੁਰਮਤਿ ਦੇ ਵਿੱਚ ਇੱਕ ਇੱਕ ਗੱਲ ਨੂੰ ਵਾਰ-ਵਾਰ ਸਮਝਾਉਣ ਦਾ ਯਤਨ ਕੀਤਾ। ਇਹਦਾ ਕਾਰਨ ਹੁੰਦਾ ਹੈ ਕਿ ਝੂਠ ਦਾ ਇੰਨਾ ਪ੍ਰਚਾਰ ਹੋ ਜਾਂਦਾ ਹੈ ਤੇ ਕੋਈ ਸੱਚ ਬੋਲਦਾ ਇਦਾਂ ਲੱਗਦਾ ਵੀ ਝੂਠ ਹੀ ਬੋਲ ਰਹੇ। ਪਰ ਸਤਿਗੁਰੂ ਨੇ ਜਿਸ ਵੇਲੇ ਗੁਰਮਤਿ ਦਾ ਪ੍ਰਕਾਸ਼ ਕੀਤਾ ਔਰ ਉਹਨਾਂ ਦੇ ਤੀਰਥਾਂ ਇਸ਼ਨਾਨਾਂ ਦੇ ਉੱਪਰ ਜਾ ਕੇ ਹੀ ਲੋਕਾਂ ਨੂੰ ਸਮਝਾਉਣ ਦਾ ਯਤਨ ਕੀਤਾ, ਉਹਦਾ ਕਾਰਨ ਸੀ ਕਿ ਬਹੁਤਾਤ ਦੇ ਵਿੱਚ ਲੋਕ ਉੱਥੇ ਇਕੱਠੇ ਹੁੰਦੇ ਸਨ, ਅੱਜ ਵੀ ਹੁੰਦੇ ਆ, ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਤੁਰੇ ਜਾ ਰਹੇ।
ਔਰ ਲੋਕਾਂ ਦੇ ਦਿਲ ਦਿਮਾਗ ਦੇ ਵਿੱਚ ਗੱਲ ਬਿਠਾ ਦਿੱਤੀ ਗਈ ਵੀ ਤੁਸੀਂ ਤੀਰਥਾਂ ਤੇ ਇਸ਼ਨਾਨ ਕਰੋਗੇ, ਤੁਸੀਂ ਸੁੱਚੇ ਹੋ ਜਾਓਗੇ। ਆ ਗ੍ਰਹਿਣ ਲੱਗਦੇ ਨਾ, ਗ੍ਰਹਿਣ ਲੱਗਦੇ ਤੇ ਇਹਦੇ ਵਿੱਚ ਵੀ ਜੇ ਤੁਸੀਂ ਤੀਰਥਾਂ ਤੇ ਜਾ ਕੇ ਇਸ਼ਨਾਨ ਕਰੋਗੇ, ਪੁੰਨ ਦਾਨ ਕਰੋਗੇ, ਇਹਦਾ ਤੁਹਾਨੂੰ ਫਲ ਮਿਲੇਗਾ। ਪਰ ਅੱਜ ਸਤਿਗੁਰੂ ਜੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸਮਝਾ ਰਹੇ ਆ, ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ ਕਿ ਕਿਹੜੇ ਇਸ਼ਨਾਨ ਦੇ ਨਾਲ ਤੁਸੀਂ ਸੁੱਚੇ ਹੋ ਸਕਦੇ। ਗੁਰ ਸੰਗਤ ਜੀ, ਇੱਕ ਹੁੰਦੀ ਸੁੱਚਮ ਤੇ ਇੱਕ ਹੈ ਸਫਾਈ। ਅਸੀਂ ਸਫਾਈ ਨੂੰ ਹੀ ਸੁੱਚਾ ਕਹਿਣਾ ਸ਼ੁਰੂ ਕਰ ਦਿੱਤਾ। ਹੱਥ ਸੁੱਚੇ ਕਰ ਲਓ, ਪਰ ਗੁਰੂ ਮਹਾਰਾਜ ਕਹਿੰਦੇ ਭਾਈ ਅੰਦਰੋਂ ਸੁੱਚਾ ਹੋਣਾ। ਲੋਕੀ ਕੁਰਲੀਆਂ ਕਰਦੇ ਆ ਕਿ ਸ਼ਾਇਦ ਪਾਣੀ ਦੀਆਂ ਕੁਰਲੀਆਂ ਕਰਨ ਦੇ ਨਾਲ ਮੂੰਹ ਸੁੱਚਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨਹੀਂ, ਸੂਚੀ ਭਈ ਰਸਨਾ ਨਾਮ ਕਹਿਤ ਗੋਬਿੰਦ ਕਾ। ਇੱਥੇ ਵੀ ਸਤਿਗੁਰੂ ਕਹਿੰਦੇ ਹਰ ਹਰ ਨਾਮ ਮਜਨ ਕਰ ਸੂਚੇ। ਮਜਨ ਦਾ ਅਰਥ ਹੁੰਦਾ ਇਸ਼ਨਾਨ। ਇੱਥੇ ਨਾਮ ਦੇ ਮੰਮੇ ਨੂੰ ਸਿਹਾਰੀ ਹੈ, ਕਹਿੰਦੇ ਹਰੀ ਦੇ ਨਾਮ ਦੇ ਵਿੱਚ ਜੁੜ ਕੇ ਉਹ ਇਸ਼ਨਾਨ ਕਰਕੇ ਆਪਣੇ ਆਪ ਨੂੰ ਸੁੱਚਾ ਕਰਨਾ। ਸਤਿਗੁਰੂ ਨੇ ਤਾਂ ਇੱਥੋਂ ਤੱਕ ਆਖਿਆ, ਆਸਾ ਕੀ ਵਾਰ ਵਿੱਚ ਆਪਾਂ ਪੜ੍ਹਦੇ ਹਾਂ ਨਾ, ਸਭ ਕਹਿੰਦੇ ਸੂਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਧੋਏ, ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋ। ਮਹਾਰਾਜ ਕਹਿੰਦੇ ਅਸੀਂ ਵੀ ਤੀਰਥਾਂ ਤੇ ਇਸ਼ਨਾਨ ਕਰਦੇ ਹਾਂ, ਪਰ ਸਾਡਾ ਤੀਰਥ ਕਿਹੜਾ? ਤੀਰਥ ਨਹਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਮਹਾਰਾਜ ਦੇ ਬਚਨ ਤੁਸੀਂ ਰੋਜ਼ ਪੜ੍ਹਦੇ ਹੋ। ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੈ ਨਾਹਿ ਕਰੀ। ਜੇ ਮੇਰੇ ਗੁਰੂ ਨੂੰ ਭਾਉਂਦਾ ਹੀ ਨਹੀਂ ਹੈ, ਫਿਰ ਨਹਾ ਕੇ ਕੀ ਕਰਨਾ? ਭਗਤਾਂ ਨੇ ਵੀ ਆਖਿਆ ਨਾ, ਕਹਿੰਦੇ ਜੇ ਪਾਣੀ ਵਿੱਚ ਇਸ਼ਨਾਨ ਕਰਨ ਨਾਲ ਰੱਬ ਮਿਲਦਾ ਹੈ ਤੇ ਡੱਡੂ ਤੇ ਮੱਛੀਆਂ ਤਾਂ ਹਮੇਸ਼ਾ ਹੀ ਪਾਣੀ ਵਿੱਚ ਰਹਿੰਦੀਆਂ। ਜਲ ਕੇ ਮਜਨ ਜੇ ਗਤ ਹੋਵੈ ਨਿਤ ਨਿਤ ਮੈਡਕ ਨਹਾਵੈ, ਜੈਸੇ ਮੈਡਕ ਤੈਸੇ ਉਹ ਨਰ ਫਿਰ ਫਿਰ ਜੋਨੀ ਆਵੇ। ਉਸ ਡੱਡੂ ਦੇ ਵਿੱਚ ਤੇ ਉਸ ਬੰਦੇ ਵਿੱਚ ਕੋਈ ਫਰਕ ਨਹੀਂ ਹੈ ਜਿਹੜਾ ਸਮਝਦਾ ਵੀ ਕਿ ਨਹਾ ਕੇ ਰੱਬ ਮਿਲਦਾ ਹੈ। ਕਹਿੰਦੇ ਨਹੀਂ, ਸਤਿਗੁਰੂ ਦੀ ਬਾਣੀ ਆਰੰਭ ਦੇ ਵਿੱਚ ਹੀ ਸਭ ਕਹਿੰਦੇ ਸੁੱਚੈ ਇਹ ਨਾ ਆਖੀਏ ਬਹਿਣ ਜੇ ਪਿੰਡਾ ਧੋਏ, ਸੋਚੈ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ। ਜੇ ਮੈਂ ਬਾਹਰੋਂ ਲੱਖਾਂ ਵਾਰੀ ਵੀ ਇਸ਼ਨਾਨ ਕਰ ਲਵਾਂ, ਪਰ ਮੇਰਾ ਮਨ ਅੰਦਰੋਂ ਪਵਿੱਤਰ ਨਹੀਂ ਹੋ ਸਕਦਾ। ਸੋਚ ਕਰੇ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਇਹਨੂੰ ਤਾਂ ਇਸ਼ਨਾਨ ਕਰਾਈ ਜਾਂਦਾ। ਇਸ ਦੇਹੀ ਕੋ ਬੋ ਸਾਧਨਾ ਕਰੇ, ਮਨ ਤੇ ਕਬੂ ਨਾ ਵਿਖਿਆ ਟਰੇ। ਜਲ ਧੋਵੇ ਬਹੁ ਦੇਹ ਅਨੀਤ, ਸੁਧ ਕਾਂ ਹੋਏ ਕਾਚੀ ਭੀਤ। ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਦਰੇ ਪਤਤ ਬਹੁ ਮੂਚ। ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਹੀ ਤੁਹਾਡਾ ਉਧਾਰ ਹੋ ਸਕਦਾ ਹੈ। ਲੋਕਾਂ ਨੂੰ ਭੁਲੇਖਿਆਂ ਵਿੱਚ ਪਾ ਦਿੱਤਾ। ਕਹਿੰਦੇ ਵੀ ਤੁਸੀਂ ਗ੍ਰਹਿਣ ਲੱਗਿਆ ਨਾ, ਉਦਣ ਜਾ ਕੇ ਇਸ਼ਨਾਨ ਕਰੋ, ਪੁੰਨ ਦਾਨ ਕਰੋ ਤੇ ਤੁਹਾਨੂੰ ਬਹੁਤ ਸਾਰੇ ਫਲ ਮਿਲਣਗੇ। ਪਰ ਗੁਰੂ ਮਹਾਰਾਜ ਕਹਿੰਦੇ ਨਾਮ ਜਪੋ, ਕੋਟ ਗ੍ਰਹਿਣ ਪੁੰਨ ਫਲ ਮੂਚੇ। ਮੂਚੇ ਕਹਿੰਦੇ ਬਹੁਤ ਜ਼ਿਆਦੇ। ਤੁਸੀਂ ਨਾਮ ਜਪੋਗੇ ਨਾ, ਤੁਹਾਨੂੰ ਕੋੜਾਂ ਕਰੋੜਾਂ ਗ੍ਰਹਿਣ ਲੱਗੇ ਹੋਏ ਦਾ ਫਲ ਜਿਹੜਾ ਮਿਲਦਾ ਨਾ, ਪੁੰਨ ਫਲ, ਤੇ ਤੁਹਾਨੂੰ ਪਰਮੇਸ਼ਰ ਦਾ ਨਾਮ ਜਪਣ ਨਾਲ ਮਿਲ ਜਾਏ। ਤੁਹਾਨੂੰ ਭਟਕਣ ਦੀ ਜ਼ਰੂਰਤ ਨਹੀਂ ਹੈ। ਆ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਹਾਂ, ਗੁਰੂ ਅਰਜਨ ਸਾਹਿਬ ਜੀ ਦੀ ਬਾਰਾਂ ਮਾਹ ਮਾਘ ਮਹੀਨੇ ਨੂੰ ਸੰਬੋਧਨ ਕਰਕੇ ਗੁਰੂ ਮਹਾਰਾਜ ਨੇ ਸਾਨੂੰ ਅਕਲ ਦਿੱਤੀ, ਸਮਝ ਦਿੱਤੀ। ਮਹਾਰਾਜ ਕਹਿੰਦੇ ਮਾਘ ਮਜਨ ਸੰਗ ਸਾਧੂਆਂ, ਵੀ ਮਾਘ ਨੂੰ ਵੀ ਲੋਕ ਬੜਾ ਚੰਗਾ ਸਮਝਦੇ ਵੀ ਉਦਣ ਇਸ਼ਨਾਨ ਕਰਨ ਜਾਣਾ। ਕਹਿੰਦੇ ਕਿੱਥੇ ਇਸ਼ਨਾਨ ਕਰਨਾ ਸਿੱਖ ਨੇ? ਮਾਘ ਮਜਨ ਸੰਗ ਸਾਧੂਆਂ, ਆ ਗੁਰੂ ਕੀ ਸੰਗਤ ਵਿੱਚ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਤੇ ਉਹਨੂੰ ਬੜਾ ਪਵਿੱਤਰ ਸਮਝਿਆ ਜਾਂਦਾ ਵੀ ਤੀਰਥਾਂ ਤੇ ਜਾਓ, ਇਸ਼ਨਾਨ ਕਰੋ, ਆ ਪੁੰਨ ਦਾਨ ਕਰੋ ਤੇ ਤੁਹਾਨੂੰ ਫਲ ਮਿਲੇਗਾ। ਮਹਾਰਾਜ ਕੀ ਕਹਿੰਦੇ? ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰਦਾ। ਤੇ ਜੋ ਅਸੀਂ ਧਿਆ ਰਹੇ ਹਾਂ, ਜੋ ਸੁਣ ਰਹੇ ਹਾਂ, ਉਹ ਵੰਡਣਾ ਸ਼ੁਰੂ ਕਰ ਦਿਓ। ਆਪ ਜਪੋ ਅਵਰ ਹੈ ਨਾਮ ਜਪਾਵੋ, ਸੁਣਤ ਕਹਿਤ ਰਹਿਤ ਗਤ ਪਾਵੋ। ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪਹਿ ਅਵਰ ਹੈ ਨਾਮ ਜਪਾ। ਇਹ ਗੁਰੂ ਮਹਾਰਾਜ ਨੇ ਸਾਨੂੰ ਸਮਝਾਉਣਾ ਕੀਤਾ। ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰਦਾ। ਵੀ ਹਰੀ ਦਾ ਨਾਮ ਧਿਆਉਣਾ, ਤੇ ਉਹਨੂੰ ਇਹ ਨਹੀਂ ਕਿ ਜਿੱਦਾਂ ਅੱਜ ਕਈ ਡੇਰਿਆਂ ਦੇ ਵਿੱਚ ਲੋਕਾਂ ਨੂੰ ਕੰਨਾਂ ਦੇ ਵਿੱਚ ਨਾਮ ਦਿੱਤਾ ਜਾਂਦਾ, ਮੰਤਰ ਦਿੱਤੇ ਜਾਂਦੇ ਆ, ਕਿਸੇ ਨੂੰ ਦੱਸਣਾ ਨਹੀਂ ਹੈ। ਪਰ ਗੁਰੂ ਮਹਾਰਾਜ ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰਦਾ, ਇਹਨੂੰ ਵੰਡਣਾ ਹੈ।
ਅੱਜ ਜਿੱਦਾਂ ਆਪਾਂ ਜਿਹੜੇ ਸਾਡੇ ਸੁਨਹਿਰੀ ਉਸੂਲ ਆ ਨਾ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਇਹ ਤਿੰਨਾਂ ਦਾ ਜਿਹੜਾ ਬਾਹਰੀ ਤੌਰ ਤੇ ਵੀ ਇਹਦਾ ਅਰਥ ਹੈ ਤੇ ਅੰਦਰੂਨੀ ਤੌਰ ਤੇ ਵੀ ਅਰਥ। ਜੋ ਅਸੀਂ ਕਿਰਤ ਕਰਨੀ ਹੈ, ਉਹਦੇ ਵਿੱਚੋਂ ਵੀ ਦਸਵੰਧ ਕੱਢ ਕੇ ਲੋੜਵੰਦਾਂ ਦੀ ਸੇਵਾ ਕਰਨੀ, ਨਾਮ ਜਪਣਾ ਉਹਦੇ ਵਿੱਚੋਂ ਵੀ ਵੰਡਣਾ ਹੈ ਤੇ ਵੰਡ ਕੇ ਛਕਣਾ। ਇਹ ਸਾਨੂੰ ਬਾਰ-ਬਾਰ ਗੁਰੂ ਮਹਾਰਾਜ ਨੇ ਇਸ ਬਾਣੀ ਦੇ ਵਿੱਚ ਵੀ ਸਮਝਾਇਆ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਅੰਮ੍ਰਿਤ ਵੇਲੇ ਦਾ ਸਮਾਂ ਸੀ ਤੇ ਇੱਕ ਗੁਰਸਿੱਖ ਗੁਰਬਾਣੀ ਪੜ੍ਹ ਰਿਹਾ ਤੇ ਨਿਤਨੇਮ ਕਰਦਿਆਂ ਕਰਦਿਆਂ ਤੇ ਉਹਦਾ ਮਨ ਜੁੜ ਗਿਆ ਤੇ ਬੜਾ ਹੀ ਉਹਨੂੰ ਆਨੰਦ ਆ ਰਿਹਾ ਸੀ, ਬਹੁਤ ਆਨੰਦ। ਸਮਾਂ ਹੋ ਗਿਆ ਆਸਾ ਕੀ ਵਾਰ ਦੇ ਕੀਰਤਨ। ਜਿਹੜੇ ਗੁਰਸਿੱਖ ਰਾਗੀ ਸਿੰਘ ਕੀਰਤਨ ਕਰ ਰਹੇ ਸਨ, ਉਹ ਆਪਣੇ ਸਾਜ਼ ਲੈ ਕੇ ਉੱਥੇ ਪਹੁੰਚ ਗਏ। ਉਹਨਾਂ ਨੇ ਕੀਰਤਨ ਸ਼ੁਰੂ ਕਰ ਦਿੱਤਾ। ਉਹਦਾ ਮਨ ਬੜਾ ਜੁੜਿਆ ਸੀ। ਉੱਠ ਕੇ ਜਾ ਕੇ ਬੇਨਤੀ ਕਰਦਾ ਕਿ ਤੁਸੀਂ ਅੱਜ ਕੀਰਤਨ ਰਹਿਣ ਦਿਓ, ਮੈਨੂੰ ਪਾਠ ਕਰ ਲੈਣ ਦਿਓ, ਮੈਨੂੰ ਬਹੁਤ ਆਨੰਦ ਆ ਰਿਹਾ। ਉਹ ਕਹਿੰਦਾ ਕਿ ਹੋ ਨਹੀਂ ਸਕਦਾ ਵੀ ਗੁਰੂ ਸਾਹਿਬ ਦਾ ਹੁਕਮ ਹੈ, ਕੀਰਤਨ ਤਾਂ ਹੋਏਗਾ। ਕੀਰਤਨ ਹੋਇਆ। ਫਿਰ ਉਹਨੇ ਗੁਰੂ ਮਹਾਰਾਜ ਨੂੰ ਸ਼ਿਕਾਇਤ ਕੀਤੀ, ਆਪਣੇ ਵੱਲੋਂ ਸ਼ਿਕਾਇਤ ਕੀਤੀ ਕਿ ਸਤਿਗੁਰੂ ਜੀ, ਮੇਰਾ ਮਨ ਬਹੁਤ ਜੁੜਿਆ ਹੋਇਆ ਸੀ, ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਅੱਜ ਕੀਰਤਨ ਨਾ ਕਰੋ ਤੇ ਅੱਜ ਮੇਰਾ ਮਨ ਜੁੜਿਆ ਤੇ ਮੈਨੂੰ ਪਾਠ ਕਰਨ ਦਿਓ। ਮਹਾਰਾਜ ਕਹਿੰਦੇ ਤੂੰ ਵੀ ਮੁਬਾਰਕ ਆ, ਉਹ ਵੀ ਮੁਬਾਰਕ, ਉਹ ਵੀ ਚੰਗਾ ਕਰ ਰਹੇ ਆ, ਤੂੰ ਵੀ ਚੰਗਾ ਕਰ, ਪਰ ਫਰਕ ਬਹੁਤ ਹੈ। ਕਹਿਣ ਲੱਗਾ ਸਤਿਗੁਰ ਕੀ ਫਰਕ ਹੈ? ਸਤਿਗੁਰੂ ਕਹਿੰਦੇ ਜਿਹੜਾ ਕੀਰਤਨ ਹੈ ਨਾ, ਕੀਰਤਨ ਇਹ ਮੇਘ ਕੀ ਬਰਖਾ। ਅੱਜ ਤਾਂ ਬਰਸਾਤ ਹੋ ਰਹੀ ਨਾ, ਤੇ ਉਹ ਜਿਸ ਵੇਲੇ ਪਾਣੀ ਆਉਂਦਾ ਹੈ, ਬਰਸਾਤ ਆਉਂਦੀ, ਮੀਂਹ ਪੈਂਦਾ ਤੇ ਛੋਟੀ ਜਗ੍ਹਾ ਹੋਵੇ, ਨੀਵੀਂ ਜਗ੍ਹਾ, ਟੋਏ ਟਿੱਬੇ ਸਭ ਜਗ੍ਹਾ ਭਰ ਜਾਂਦੇ। ਕੀਰਤਨ ਇੱਕ ਬੰਦਾ ਬੈਠਾ, ਹਜ਼ਾਰ ਬੰਦਾ ਬੈਠਾ ਤੇ ਸਾਰਿਆਂ ਦਾ ਮਨ ਬਹੁਤ ਜਲਦੀ ਭਿੱਜਦਾ। ਇਹ ਤਾਕਤ ਹੈ ਕੀਰਤਨ ਦੀ। ਗੁਰੂ ਨਾਨਕ ਸਾਹਿਬ ਮਹਾਰਾਜ ਅੱਜ ਜਿਸ ਵੇਲੇ ਜਾਂਦੇ ਆ ਨਾ, ਪ੍ਰਚਾਰ ਕਰਦੇ, ਕੀਰਤਨ ਹੀ ਕਰ ਰਹੇ। ਭਾਈ ਰਬਾਬ ਮਰਦਾਨੇ ਨੂੰ ਕਹਿੰਦੇ ਰਬਾਬ ਛੇੜ, ਆਪਾਂ ਖਸਮ ਦੀ ਬਾਣੀ ਗਾਣੀ, ਉੱਥੇ ਸ਼ਬਦ ਕੀਰਤਨ ਕਰਦੇ ਆ, ਆਉਂਦੇ ਆ ਲੋਕ ਬੈਠ ਜਾਂਦੇ ਆ। ਫਿਰ ਸਤਿਗੁਰੂ ਮਹਾਰਾਜ ਉਹ ਸ਼ਬਦ ਦਾ ਅਰਥ ਕਰਦੇ ਆ, ਸਮਝਾਉਂਦੇ ਆ। ਤੇ ਕੀਰਤਨ ਦੇ ਨਾਲ ਬਹੁਤ ਜਲਦੀ ਮਨੁੱਖ ਜਿਹੜਾ ਸੰਗੀਤ ਦੇ ਨਾਲ ਜੁੜਦਾ ਹੈ। ਮਹਾਰਾਜ ਕਹਿੰਦੇ ਕੀਰਤਨ ਇਹ ਮੇਘ ਕੀ ਬਰਖਾ। ਹੁਣ ਜਿਹੜੀ ਕਥਾ ਹੈ, ਮਹਾਰਾਜ ਕਹਿੰਦੇ ਜਿੱਦਾਂ ਬਹੁਤ ਬਰੀਕ ਬਰੀਕ ਮੀਂਹ ਪੈਂਦਾ ਨਾ, ਥੋੜ੍ਹਾ ਹਲਕਾ ਹਲਕਾ ਜਿਹਾ ਝੜੀ ਲੱਗ ਜਾਂਦੀ ਹੈ, ਤੇ ਉਹ ਪਾਣੀ ਜਿਹੜਾ ਫਿਰ ਆਪਾਂ ਕਹਿੰਦੇ ਲਓ ਪਾਣੀ ਹੁਣ ਧਰਤੀ ਵਿੱਚ ਜਾਏਗਾ।
ਜਿਹੜਾ ਹੁਣ ਤੇਜ਼ ਪਾਣੀ ਆਇਆ, ਬਾਰਿਸ਼ ਤੇਜ਼ ਆਉਂਦੀ ਆ ਤੇ ਉਹ ਪਾਣੀ ਰੁੜ ਜਾਂਦਾ, ਤੇ ਜਿਹੜਾ ਪਾਣੀ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਆਉਂਦਾ ਤੇ ਉਹ ਧਰਤੀ ਦੇ ਵਿੱਚ ਜਾਂਦਾ। ਤੇ ਕੀਰਤਨ ਇਹ ਮੇਘ ਕੀ ਵਰਖਾ, ਤੇ ਜਿਹੜੀ ਕਥਾ ਹੈ ਤੇ ਉਹ ਇੱਦਾਂ ਹੈ ਜਿੱਦਾਂ ਧਰਤੀ ਦੇ ਵਿੱਚ ਪਾਣੀ ਜਾ ਰਿਹਾ। ਜੋ ਅਸੀਂ ਸੁਣ ਰਹੇ ਹਾਂ, ਪੜ੍ਹ ਰਹੇ ਹਾਂ, ਜੇ ਸਾਨੂੰ ਉਹਦਾ ਅਰਥ ਹੀ ਨਹੀਂ ਪਤਾ ਤੇ ਅਸੀਂ ਉਹਨੂੰ ਫਿਰ ਸਮਝ ਸੁਣ ਲਿਆ ਪਰ ਉਹ ਚਲਾ ਗਿਆ, ਸਾਡੇ ਅੰਦਰੋਂ ਨਿਕਲ ਗਿਆ। ਤੇ ਉਹ ਸਾਡੇ ਅੰਦਰ ਜਦੋਂ ਹੁਣ ਉਦਾਹਰਨ ਦੇ ਤੌਰ ਤੇ ਅਸੀਂ ਆਸਾ ਕੀ ਵਾਰ ਦੇ ਵਿੱਚ ਪੜ੍ਹਦੇ ਹਾਂ, ਜੇ ਆਪਾਂ ਇੰਨਾ ਕੁ ਪੜ੍ਹ ਕੇ ਸੁਣ ਕੇ ਛੱਡ ਦਿੱਤਾ ਵੀ ਹਉਮੈ ਦੀਰਘ ਰੋਗ ਹੈ ਦਾਰੂ ਵੀ ਇਸ ਮਾਹਿ, ਵੀ ਹਉਮੈ ਬੜਾ ਵੱਡਾ ਦੀਰਘ ਰੋਗ ਹੈ ਤੇ ਦਾਰੂ ਵੀ ਇਸ ਮਾਹਿ, ਮਤਲਬ ਬਿਮਾਰੀ ਦੇ ਵਿੱਚ ਬਿਮਾਰੀ ਹੈ, ਤੇ ਇਹਦਾ ਕੋਈ ਅਰਥ ਨਹੀਂ ਬਣਦਾ ਨਾ ਜਿੰਨੇ ਤੱਕ ਅਗਲੀ ਪੰਕਤੀ ਦਾ ਉਹਨੂੰ ਸਮਝਣ ਦਾ ਨਹੀਂ ਯਤਨ ਕਰਾਂਗੇ। ਹਉਮੈ ਦੀਰਘ ਰੋਗ ਹੈ ਦਾਰੂ ਵੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਨਾਨਕ ਕਹੇ ਸੁਣੋ ਜਣੋ ਇਤ ਸੰਜਮ ਦੁਖ ਜਾਏ। ਤੇ ਅਰਥ ਪਤਾ ਲੱਗ ਗਿਆ। ਜਿਸ ਵੇਲੇ ਅਸੀਂ ਉਸ ਕੋਈ ਵੀ ਚੀਜ਼ ਜਿਹਦਾ ਅਰਥ ਹੀ ਸਾਨੂੰ ਨਹੀਂ ਪਤਾ, ਜਿਹਦਾ ਸਾਨੂੰ ਭਾਵ ਹੀ ਨਹੀਂ ਪਤਾ, ਤੇ ਅਸੀਂ ਸੁਣਦੇ ਹਾਂ, ਸੁਣਨਾ ਬਹੁਤ ਮੁਬਾਰਕ ਹੈ, ਫਿਰ ਉਹ ਸਾਨੂੰ ਭੁੱਲ ਜਾਂਦਾ। ਜੇ ਸਾਨੂੰ ਉਹਦਾ ਪਤਾ ਹੋਵੇਗਾ, ਸਾਨੂੰ ਉਹਦਾ ਆਨੰਦ ਹੀ ਹੋਰ ਚੀਜ਼ ਦਾ ਆਉਂਦਾ। ਜਿੱਦਾਂ ਹੁਣ ਆਪਾਂ ਚੀਜ਼ ਦੇਖੀ ਨਹੀਂ ਹੈ, ਆਪਾਂ ਉਹਦੇ ਬਾਰੇ ਸੁਣਦੇ ਹਾਂ, ਪਰ ਜਦੋਂ ਦੇਖ ਕੇ ਸੁਣਦੇ ਹਾਂ ਵੀ ਨਹੀਂ ਮੈਂ ਤਾਂ ਦੇਖ ਕੇ ਆਇਆ, ਮੈਂ ਤਾਂ ਫਲਾਨੀ ਜਗ੍ਹਾ, ਮੈਨੂੰ ਇਹ ਜਗ੍ਹਾ ਦੇਖੀ ਹੈ, ਉਹਦਾ ਹੋਰ ਭਾਵ ਬਣ ਜਾਂਦਾ ਜੀਵਨ ਦੇ ਵਿੱਚ। ਤੇ ਮਹਾਰਾਜ ਕਹਿੰਦੇ ਆ ਤੇਰਾ ਜਿਹੜਾ ਜਿਹੜਾ ਪਾਠ ਕਰਨਾ ਨਾ, ਤੇਰਾ ਕੀਰਤਨ ਇਹ ਮੇਘ ਕੀ ਵਰਖਾ। ਹੁਣ ਕਥਾ ਜਿਹੜੀ ਹੈ ਜਿੱਦਾਂ ਝੜੀ ਲੱਗੇ ਤੇ ਉਹ ਬਰਸਾਤ ਹੋ ਰਹੀ, ਤੇ ਜਿਹੜਾ ਤੂੰ ਪਾਠ ਕਰ ਰਿਹਾ ਨਾ ਉਹ ਪਾਠ ਕੀ ਹੈ? ਤੇਰਾ ਖੂਹ ਹੈ ਤੇ ਤੇਰੇ ਖੇਤ ਹੈ। ਤੂੰ ਆਪਣੇ ਖੂਹ ਵਿੱਚ ਆਪਣੇ ਖੇਤਾਂ ਨੂੰ ਆਪਣੇ ਖੂਹ ਦਾ ਪਾਣੀ ਦੇ ਰਿਹਾ। ਇਹਨੂੰ ਫਰਕ ਹੋਰ ਕਿਸੇ ਨੂੰ ਫਰਕ ਨਹੀਂ ਪੈਣਾ, ਹੋਰ ਕਿਸੇ ਨੂੰ ਲਾਭ ਨਹੀਂ ਹੋਣਾ, ਇਹਦਾ ਲਾਭ ਤੈਨੂੰ ਹੀ ਆ। ਅੱਜ ਦਾ ਖੂਹ ਦਾ ਪਾਣੀ ਆਪਣੇ ਖੂਹ ਦਾ ਪਾਣੀ ਆਪਣੇ ਖੇਤਾਂ ਨੂੰ ਦੇ ਰਿਹਾ। ਤੇ ਸਤਿਗੁਰੂ ਕਹਿੰਦੇ ਭਾਈ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਕੀ ਹੋਏਗਾ? ਜਨਮ ਕਰਮ ਮਲ ਉਤਰੇ, ਜਨਮ ਜਨਮਾਂਤਰਾਂ ਦੇ ਕੀਤੇ ਹੋਏ ਕਰਮਾਂ ਦੀ ਮੈਲ ਉਤਰ ਜਾਏਗੀ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਏ ਬਿਨਸੇ ਲੋਭ ਸਵਾਨ। ਇਹ ਜਿਹੜੇ ਵਿਕਾਰ ਆ ਉਹ ਤੇਰੇ ਉੱਪਰ ਆਪਣਾ ਪ੍ਰਭਾਵ ਨਹੀਂ ਪਾ ਸਕਦੇ। ਬਿਨਸੇ ਲੋਭ ਸਵਾਨ, ਲੋਭ ਦਾ ਕੁੱਤਾ ਜਿਹੜਾ ਤੇਰੇ ਅੰਦਰੋਂ ਖਤਮ ਹੋ ਜਾਏਗਾ। ਫਿਰ ਕੀ ਹੋਏਗਾ? ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਵੀ ਸੰਸਾਰ ਜਿਹੜਾ ਤੇਰੀ ਉਸਤਤ ਕਰੇਗਾ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲਿਆ, ਉੱਥੇ ਜਾ ਕੇ ਪੁੰਨ ਦਾਨ ਕੀਤਾ। ਜਿੱਦਾਂ ਅੱਜ ਦੇ ਸ਼ਬਦ ਵਿੱਚ ਗੁਰੂ ਮਹਾਰਾਜ ਕਹਿੰਦੇ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਤੂੰ ਜੀਵਾਂ ਦੇ ਉੱਪਰ ਦਇਆ ਕਰਨੀ, ਪਰਮਾਤਮਾ ਅਕਾਲ ਪੁਰਖ ਤੇਰੇ ਤੇ ਬਖਸ਼ਿਸ਼ ਕਰਦਾ ਹੈ। ਮਹਾਰਾਜ ਕਹਿੰਦੇ ਭਾਈ ਹਰ ਹਰ ਨਾਮ ਮਜਨ ਕਰ ਸੂਚੇ, ਹਰੀ ਦਾ ਨਾਮ ਜਪਣ ਕਰਕੇ ਹੀ ਤੂੰ ਸੁੱਚਾ ਹੋ ਸਕਦਾ ਹੈ।
ਕੋਟ ਗ੍ਰਹਿਣ ਪੁੰਨ ਫਲ ਮੂਚੇ। ਕਰੋੜਾਂ ਕਹਿੰਦੇ ਜੀ ਗ੍ਰਹਿਣ ਲੱਗਾ ਤੇ ਗ੍ਰਹਿਣ ਦੇ ਵਿੱਚ ਜਦੋਂ ਜਾ ਕੇ ਤੁਸੀਂ ਇਸ਼ਨਾਨ ਕਰੋਗੇ, ਪੁੰਨ ਦਾਨ ਕਰੋਗੇ, ਤੁਹਾਨੂੰ ਬਹੁਤ ਫਲ ਮਿਲੇਗਾ। ਮਹਾਰਾਜ ਕਹਿੰਦੇ ਮੈਂ ਆਓ ਤੁਹਾਨੂੰ ਦੱਸਦਾ, ਤੁਸੀਂ ਨਾਮ ਜਪੋਗੇ ਤੁਹਾਨੂੰ ਇਹਦੇ ਵਿੱਚ ਫਲ ਮਿਲ ਜਾਏ, ਤੁਹਾਨੂੰ ਭਟਕਣ ਦੀ ਜ਼ਰੂਰਤ ਨਹੀਂ ਆ। ਆ ਦੁਨੀਆ ਭੱਜੀ ਫਿਰਦੀ ਹੈ, ਇੱਧਰੋਂ ਚਲੇ ਉੱਧਰ ਚਲੇ ਗਏ। ਤੇ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਕਹਿੰਦੇ ਭਾਈ ਇਹ ਬਹੁਤ ਵੱਡਾ ਸਰੋਵਰ ਹੈ ਜਿੱਥੇ ਆਪਾਂ ਬੈਠੇ ਆ ਨਾ। ਸਤਿਗੁਰੂ ਕਹਿੰਦੇ ਰਾਮਦਾਸ ਸਰੋਵਰ ਨੀਕਾ। ਰਾਮਦਾਸ ਇੱਥੇ ਸ਼ਬਦ ਆ ਰਾਮ ਦੇ ਦਾਸਾਂ ਦਾ, ਗੁਰੂ ਕੀ ਸੰਗਤ ਦਾ। ਇਹ ਸਰੋਵਰ ਬਹੁਤ ਚੰਗਾ ਹੈ। ਰਾਮਦਾਸ ਸਰੋਵਰ ਨੀਕਾ ਜੋ ਨਾਵੈ ਸੋ ਕੁਲ ਤਰਾਵੇ ਉਧਾਰ ਹੋਆ ਹੈ ਜੀ ਕਾ। ਜਦੋਂ ਆਪਾਂ ਸ਼ਬਦ ਪੜ੍ਹਦੇ ਹਾਂ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲ ਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲ ਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਹੁਣ ਸ਼ਬਦ ਦੋਨੇ ਅਲੱਗ-ਅਲੱਗ, ਅੰਮ੍ਰਿਤ ਸਰ ਅਲੱਗ ਹੈ, ਉੱਥੇ ਸਰ ਦੇ ਰਾਰੇ ਨੂੰ ਸਿਹਾਰੀ ਹੈ। ਜੇ ਹੁਣ ਆਪਾਂ ਇਕੱਠਾ ਪੜ੍ਹਦੇ ਅੰਮ੍ਰਿਤਸਰ ਨਾਵੇ, ਰੋਜ਼ ਤਾਂ ਨਹੀਂ ਆਪਾਂ ਅੰਮ੍ਰਿਤਸਰ ਜਾ ਸਕਦੇ, ਅੰਮ੍ਰਿਤਸਰ ਵਾਲੇ ਵੀ ਨਹੀਂ ਜਾ ਸਕਦੇ। ਅੰਮ੍ਰਿਤ ਸਰ ਨਾਵੈ, ਅੰਮ੍ਰਿਤ ਸਰੋਵਰ ਦੇ ਵਿੱਚ ਆਤਮਿਕ ਜੀਵਨ ਦੇਣ ਵਾਲੇ ਪ੍ਰਮਾਤਮਾ ਦੇ ਨਾਮ ਜਲ ਦੇ ਵਿੱਚ ਰੋਜ਼ ਇਸ਼ਨਾਨ ਕਰਨਾ ਹੈ। ਉਦਮ ਕਰੇ ਭਲ ਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਸਤਿਗੁਰੂ ਕਹਿੰਦੇ ਕੋਈ ਭਟਕਣ ਦੀ ਜ਼ਰੂਰਤ ਨਹੀਂ ਹੈ, ਤੈਨੂੰ ਇੱਥੇ ਫਲ ਮਿਲ ਜਾਏਗਾ। ਹਰ ਹਰ ਨਾਮ ਭਜਨ ਕਰ ਸੂਚੇ, ਕੋਟ ਗ੍ਰਹਿਣ ਪੁੰਨ ਫਲ ਮੂਚੇ ਰਹਾਉ। ਉਹਨਾਂ ਲੋਕਾਂ ਨੂੰ ਆਖਿਆ ਭਾਈ ਆ ਫਲਾਣੇ ਤੀਰਥ ਤੇ ਜਾਓ। ਅੱਜ ਦੇ ਤਾਂ ਬਹੁਤ ਹੀ ਭਰਮ ਲੋਕਾਂ ਦੇ ਵਿੱਚ ਜੀਵਨ ਵਿੱਚ ਪੈ ਗਿਆ। ਆ ਲੋਕ ਜਿਹੜੇ ਆ ਪੱਥਰਾਂ ਨੂੰ ਪੂਜ ਰਹੇ ਆ, ਜਿਹੜੀਆਂ ਜਿਹੜਾ ਬੰਦਾ ਮਰਿਆ ਹੋਇਆ ਤੇ ਉਹਦੀ ਕਬਰ ਨੂੰ ਚਦਰਾਂ ਚੜਾਈ ਜਾ ਰਹੇ ਆ, ਤੇ ਉਹਨੂੰ ਕਹਿੰਦੀ ਜੀ ਇੱਥੇ ਤਾਂ ਸਾਨੂੰ ਪੁੱਤਰ ਮਿਲਦਾ। ਉਹਨੇ ਆਪ ਹੀ ਨਹੀਂ ਵਿਆਹ ਕਰਾਇਆ, ਵਿਚਾਰਾ ਬੇਔਲਾਦਾ ਮਰ ਗਿਆ। ਜਿਹਨੇ ਆਪ ਹੀ ਨਹੀਂ ਵਿਆਹ ਕਰਾਇਆ ਨਾ, ਪੁੱਤਰ ਦੇ ਰਿਹਾ ਤੇ ਉਹ ਤੁਹਾਨੂੰ ਸਭ ਕੁਝ ਦੇ ਰਿਹਾ ਪਰ ਪੈਸੇ ਨਹੀਂ ਦਿੰਦਾ। ਤੇ ਲੋਕ ਭੱਜੇ ਜਾ ਰਹੇ ਆ। ਤੇ ਜਿਹੜਾ ਆਪ ਹੀ ਮਰ ਚੁੱਕਾ ਹੈ ਤੇ ਜਿਹਨੂੰ ਸਤਿਗੁਰ ਕਹਿੰਦੇ ਆਓ ਉਹਦੇ ਨਾਲ ਜੁੜੋ ਜਿਹੜਾ ਸਭ ਕੁਝ ਦੇਣ ਦੀ ਸਮਰੱਥਾ ਰੱਖਦਾ। ਸਾਰੇ ਆਪਾਂ ਦੇਖਦੇ ਹਾਂ ਜੋ ਅੱਜ ਵੀ ਜਾਂ ਪੁਰਾਤਨ ਸਮਿਆਂ ਦੇ ਵਿੱਚ ਵੀ ਹੁੰਦਾ ਸੀ, ਜਿੰਨੀ ਲੁੱਟ ਖਸੁੱਟ ਧਰਮ ਦੇ ਨਾਮ ਤੇ ਉਹ ਲੋਕ ਕਰਦੇ ਵੀ ਤੁਸੀਂ ਆਓ। ਇੱਕ ਬੰਦਾ ਨਾ ਪੰਜਾਬ ਦਾ ਚਲਾ ਗਿਆ, ਹਰਿਦੁਆਰ ਬਹੁਤ ਜਾਂਦੇ ਸੀ ਅੱਗੇ, ਤੇ ਉਹ ਜਿਸ ਵੇਲੇ ਉਹ ਗਿਆ ਤੇ ਉਹਨਾਂ ਨੇ ਆਖਿਆ ਵੀ ਉਹ ਫੁੱਲ ਪਾਉਣ ਗਿਆ ਸੀ, ਤੇ ਬਜ਼ੁਰਗ ਨੂੰ ਆਖਿਆ ਵੀ ਕਹਿੰਦੇ ਗਤੀ ਕਰਾ ਲਓ।
ਉਹ ਕਹਿੰਦਾ ਕਿੰਨੇ ਪੈਸੇ ਲੱਗਣਗੇ? ਬਹੁਤ ਪੁਰਾਣਾ ਸਮਾਂ ਸੀ। ਕਹਿੰਦਾ ਜੀ ਸੌ ਰੁਪਈਆ ਲੱਗੇਗਾ। ਉਹ ਕਹਿੰਦਾ ਮੇਰੇ ਕੋਲ ਪੰਜਾਹ ਰੁਪਈਏ, ਅੱਧੀ ਕਹਿੰਦਾ ਅੱਧੀ ਕਰਾ ਲਓ, ਅੱਧੇ ਅਗਲੇ ਸਾਲ ਕਰਾ ਲਓ। ਇੱਦਾਂ ਦਾ ਕੰਮ ਹੁੰਦਾ। ਤੁਸੀਂ ਸੌ ਤੋਂ ਪੰਜ ਰੁਪਈਏ ਤੱਕ ਆ ਜਾਂਦੇ ਹੋ, ਸਿਰਫ ਰੋਟੀਆਂ ਕਾਰਨ ਪੂਰੇ ਤਾਲ। ਉਹ ਲੋਕਾਂ ਨੂੰ ਭੁਲੇਖਿਆਂ ਦੇ ਵਿੱਚ ਪਾਇਆ। ਉਹੀ ਕੰਮ ਅੱਜ ਸਾਡੇ ਲੋਕ ਵੀ ਕਰ ਰਹੇ। ਤੇ ਸਤਿਗੁਰੂ ਮਹਾਰਾਜ ਨੇ ਆਖਿਆ ਸਾਨੂੰ ਬਾਣੀ ਦੇ ਨਾਲ ਜੋੜਿਆ, ਸਾਨੂੰ ਸਤਿਗੁਰੂ ਨੇ ਬਾਣੀ ਦੀ ਵਿਚਾਰ ਨਾਲ ਜੋੜਿਆ। ਅੱਜ ਅਸੀਂ ਕੋਈ ਦੁਪਹਿਰੇ ਮਨਾ ਰਿਹਾ, ਕੋਈ ਚੁਪਹਿਰੇ ਮਨਾ ਰਿਹਾ, ਕੋਈ ਕੁਛ ਮਨਾ ਰਿਹਾ, ਪਰ ਸਤਿਗੁਰੂ ਦੀ ਬਾਣੀ ਕੀ ਕਹਿ ਰਹੀ ਹੈ, ਅਸੀਂ ਉਸ ਤੋਂ ਮੁਨਕਰ ਹੋ ਰਹੇ ਹਾਂ। ਅਸੀਂ ਉੱਥੋਂ ਮੁਨਕਰ ਹੋ ਰਹੇ ਹਾਂ ਕਿ ਸਤਿਗੁਰੂ ਨੇ ਸਾਡੇ ਜੀਵਨ ਦੇ ਵਿੱਚ ਆਖਿਆ ਸੀ, ਕਿਨਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੇ। ਔਰ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਹੈ, ਤੁਸੀਂ ਸਾਰੇ ਭਾਗਾਂ ਵਾਲੇ ਬਾਣੀ ਪੜ੍ਹਦੇ ਹੋ, ਆਰਾਮ ਨਾਲ ਇੱਕ ਘੰਟਾ, ਸਵਾ ਘੰਟਾ, ਡੇਢ ਘੰਟਾ ਜੇ ਅਸੀਂ ਸਮਝਣਾ ਹੋਵੇ ਬਾਣੀ ਨੂੰ, ਨਹੀਂ ਤਾਂ ਪੈਂਤੀ ਪੈਂਤੀ ਮਿੰਟ ਦੇ ਪਾਠ ਹੋ ਰਹੇ ਆ ਤੇ ਦੁਪਹਿਰ ਨੂੰ ਚੁਪਹਿਰਾ ਹੋ ਰਿਹਾ। ਉਹ ਚਾਰ ਚਾਰ ਪਹਿਰ ਕਹਿੰਦੇ ਕਿਸ ਨੂੰ ਇਹ ਨਹੀਂ ਸਾਨੂੰ ਪਤਾ, ਚੁਪਹਿਰਾ ਚਾਰ ਪਹਿਰ ਕਿਹਨੂੰ ਕਿਹਾ ਜਾਂਦਾ। ਉਹ ਕਿਉਂਕਿ ਛੁੱਟੀ ਵਾਲਾ ਦਿਨ, ਉਹਨਾਂ ਨੇ ਆਪਣਾ ਛੁੱਟੀ ਵਾਲਾ ਦਿਨ ਵੀ ਗ੍ਰਾਹਕ ਵੀ ਆਉਂਦੇ ਆ। ਤੇ ਸਤਿਗੁਰੂ ਨੇ ਸਾਨੂੰ ਬਹੁਤ ਤਾਤ ਦੇ ਵਿੱਚ ਸਮਝਾਉਣ ਦਾ ਯਤਨ ਕੀਤਾ, ਜਿੰਨੇ ਤੱਕਰ ਬਾਣੀ ਨਾਲ ਨਹੀਂ ਜੁੜਾਂਗੇ। ਸਤਿਗੁਰੂ ਤਾਂ ਕਹਿੰਦੇ ਉਠਤ ਬੈਠਤ ਸੋਭਤ ਨਾਮ ਕਹੋ ਨਾਨਕ ਜਨ ਕੇ ਸਦ ਕਾਮ। ਸਾਨੂੰ ਸ਼ਹੀਦਾਂ ਨੂੰ ਵੀ ਵੰਡ ਦਿੱਤਾ ਵੀ ਆ ਬਾਬਾ ਦੀਪ ਸਿੰਘ ਦੇ ਜਾਓਗੇ ਆਹ ਮਿਲੇਗਾ। ਕਿਸੇ ਭਾਈ ਮਨੀ ਸਿੰਘ ਦਾ ਨਾਮ ਲਿਆ ਕਦੇ? ਭਾਈ ਦਇਆ ਸਿੰਘ, ਧਰਮ ਸਿੰਘ, ਭਾਈ ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ ਦਾ ਨਾਮ ਲਿਆ ਕਦੇ? ਇਹਨੂੰ ਸਾਨੂੰ ਤਾਂ ਉਹਨਾਂ ਦੇ ਵਿੱਚ ਵੀ ਵੰਡੀਆਂ ਪਾ ਦਿੱਤੀਆਂ ਵੀ ਬਾਬਾ ਦੀਪ ਸਿੰਘ ਅਲੱਗ ਹੈ, ਗੁਰੂ ਰਾਮਦਾਸ ਜੀ ਦੇ ਅਲੱਗ ਹੈ। ਤੇ ਇਹ ਭਾਵਨਾ ਸਾਡੇ ਅੰਦਰ ਪੈਦਾ ਕਰ ਦਿੱਤੀ ਗਈ। ਕਿਹਨੇ ਕੀਤੀ ਹੈ? ਪਖੰਡੀਆਂ ਨੇ ਕੀਤੀ। ਤੇ ਅਸੀਂ ਅਸੀਂ ਉਹਦੇ ਨਾਲ ਲੱਗ ਗਏ। ਕਹਿੰਦੇ ਜਿਹਨੇ ਲਾਈ ਗੱਲੀ ਉਹਦੇ ਨਾਲ ਚੱਲੀ। ਸਿੱਖੀ ਜਿਹੜੀ ਆ ਉਹ ਦੇਖਿਆ ਦੇਖੀ ਦਾ ਧਰਮ ਨਹੀਂ ਹੈ ਕਿ ਆਪਾਂ ਵੀ ਉਹ ਗਿਆ ਮੈਂ ਵੀ ਜਾਣਾ ਹੈ। ਕਹਿੰਦੇ ਦੇਖਾ ਦੇਖੀ ਸਭ ਕਰੇ ਮਨਮੁਖ, ਜਿਹੜਾ ਮਨ ਦੇ ਪਿੱਛੇ ਤੁਰਦਾ ਨਾ ਬੂਝ ਨਾ ਪਾਏ, ਉਹ ਸਮਝ ਨਹੀਂ ਪਾਉਂਦਾ। ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ। ਤੇ ਉਹਨਾਂ ਨਵੇਂ ਨਵੇਂ ਤਰੀਕੇ ਕੱਢੇ ਜਾਂਦੇ ਆ। ਸਤਿਗੁਰੂ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ, ਭਾਈ ਪਰਮਾਤਮਾ ਦਾ ਨਾਮ ਜਪੋ, ਉਹਦੇ ਵਿੱਚ ਸਭ ਕੁਝ ਤੁਹਾਨੂੰ ਮਿਲ ਜਾਏਗਾ। ਹਰ ਹਰ ਨਾਮ ਭਜਨ ਕਰ ਸੂਚੇ, ਕੋਟ ਗ੍ਰਹਿਣ ਪੁੰਨ ਫਲ ਮੂਚੇ। ਉਹ ਕਹਿੰਦੇ ਸੀ ਵੀ ਗ੍ਰਹਿਣ ਲੱਗਾ ਤੇ ਤੁਸੀਂ ਜਾ ਕੇ ਇਸ਼ਨਾਨ ਕਰੋ। ਮਹਾਰਾਜ ਕਹਿੰਦੇ ਨਹੀਂ, ਤੁਸੀਂ ਨਾਮ ਜਪੋ, ਸਭ ਕੁਝ ਮਿਲ ਜਾਏਗਾ। ਰਹਾਉ। ਹਰ ਕੇ ਚਰਨ ਹਿਰਦੇ ਮੈਂ ਬਸੇ। ਹਰ ਕੇ ਚਰਨ, ਪਰਮਾਤਮਾ ਦਾ ਨਾਮ ਜਿਸ ਵੇਲੇ ਹਿਰਦੇ ਵਿੱਚ ਵਸਦਾ ਹੈ, ਜਨਮ ਜਨਮ ਕੇ ਕਿਲਵਿਖ ਨਸੇ, ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਪਾਪ ਜਿਹੜੇ ਆ ਉਹ ਦੂਰ ਹੋ ਜਾਂਦੇ। ਸਾਧ ਸੰਗ ਕੀਰਤਨ ਫਲ ਪਾਇਆ।
ਜਦੋਂ ਅਸੀਂ ਗੁਰੂ ਦੀ ਸੰਗਤ ਕਰਾਂਗੇ, ਗੁਰੂ ਦਾ ਸੰਗ ਕਰਾਂਗੇ, ਸਾਨੂੰ ਪ੍ਰਮਾਤਮਾ ਦੀ ਸਿਫਤ ਸਲਾਹ ਦਾ, ਕੀਰਤਨ ਦਾ ਅਰਥ ਹੁੰਦਾ ਸਿਫਤ ਸਲਾਹ, ਤੁਹਾਨੂੰ ਸਿਫਤ ਸਲਾਹ ਦਾ ਫਲ ਮਿਲੇਗਾ। ਕਦੋਂ ਮਿਲੇਗਾ? ਜਦੋਂ ਅਸੀਂ ਗੁਰੂ ਕੀ ਸੰਗਤ ਕਰਾਂਗੇ। ਅੱਜ ਸਾਨੂੰ ਅੰਮ੍ਰਿਤ ਵੇਲੇ ਨਾਲ ਤੋੜ ਦਿੱਤਾ ਤੇ ਸਾਨੂੰ ਦੁਪਹਿਰ ਨਾਲ ਜੋੜ ਦਿੱਤਾ, ਤੇ ਗੁਰੂ ਮਹਾਰਾਜ ਨੇ ਇਹ ਬੜੀਆਂ ਵੱਡੀਆਂ ਸਾਜ਼ਿਸ਼ਾਂ ਚੱਲਦੀਆਂ, ਤੇ ਸਤਿਗੁਰੂ ਨੇ ਜੋ ਅੰਮ੍ਰਿਤ ਵੇਲੇ ਦੀ ਮਹਾਨਤਾ ਬਖਸ਼ਿਸ਼ ਕੀਤੀ। ਅੱਜ ਗੁਰਦੁਆਰੇ ਖਾਲੀ ਹੈ ਅੰਮ੍ਰਿਤ ਵੇਲੇ, ਤੇ ਉਹ ਦੁਪਹਿਰੇ ਭਰੇ ਪਏ ਆ। ਤੇ ਕਰ ਕਾਰਨ ਕਿਉਂਕਿ ਲੋਕਾਂ ਨੂੰ ਅਹ ਭਰਮਾਂ ਦੇ ਵਿੱਚ ਪਾਤਾ ਵੀ ਇੰਨੇ ਕੁ ਪਾਠ ਕਰ ਲਓ ਤੁਹਾਨੂੰ ਆਹ ਮਿਲ ਜਾਏਗਾ, ਇੰਨੇ ਕਰ ਲਓ ਆਹ ਕਰ। ਬਾਣੀ ਦੁੱਖ ਨਹੀਂ ਦਿੰਦੀ, ਬਾਣੀ ਸੁੱਖ ਹੀ ਦਿੰਦੀ ਹੈ, ਜਿੱਥੋਂ ਮਰਜ਼ੀ ਪੜ੍ਹ ਲਓ। ਸਰਬ ਰੋਗ ਕਾ ਔਖਦ ਨਾਮ, ਸਾਧ ਸੰਗ ਕੀਰਤਨ ਫਲ ਪਾਇਆ, ਜਮ ਕਾ ਮਾਰਗ ਦ੍ਰਿਸ਼ਟ ਨਾ ਆਇਆ। ਜਮ ਦਾ ਮਾਰਗ, ਇਹ ਜਿਹੜੇ ਵਿਕਾਰ ਹਨ, ਇਹਦਾ ਮਾਰਗ ਭਾਵ ਉਸ ਮਾਰਗ ਤੇ ਮਨੁੱਖ ਚੱਲਦਾ ਨਹੀਂ ਹੈ, ਭਾਵ ਪਰਮੇਸ਼ਰ ਉਹ ਤੋਂ ਦੂਰ ਕਰ ਦਿੰਦਾ ਤੇ ਸੱਚੇ ਮਾਰਗ ਤੇ ਉਹਨੂੰ ਤੋਰ ਦਿੰਦਾ। ਤੇ ਕਰਨਾ ਕੀ ਹੈ? ਮਨ ਵਚ ਕਰਮ ਗੋਬਿੰਦ ਆਧਾਰ। ਮਨ ਕਰਕੇ, ਆਪਣੇ ਬੋਲਾਂ ਕਰਕੇ, ਆਪਣੇ ਕਰਮ ਕਰਕੇ ਰੱਬ ਨੂੰ ਆਪਣਾ ਸਹਾਰਾ ਸਮਝੋ। ਤੇ ਜੇ ਹੁਣ ਕੀ ਹੁੰਦਾ, ਮੈਂ ਹਮੇਸ਼ਾ ਬੇਨਤੀ ਕਰਦਾ, ਜਦੋਂ ਅਸੀਂ ਚੰਗਾ ਕਰਦੇ ਹਾਂ ਵੀ ਸਾਨੂੰ ਦੁਨੀਆ ਦੇਖੇ, ਤੇ ਜੇ ਅਸੀਂ ਮਾੜਾ ਕਰਦੇ ਹਾਂ ਅਸੀਂ ਦਰਵਾਜ਼ੇ ਬੰਦ ਕਰ ਲੈਂਦੇ ਵੀ ਰੱਬ ਨਹੀਂ ਦੇਖਦਾ। ਅੱਜ ਬੰਦਾ ਕੈਮਰਿਆਂ ਤੋਂ ਡਰਦਾ। ਜਿਹੜਾ ਪ੍ਰਮਾਤਮਾ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ, ਉਹ ਤੋਂ ਨਹੀਂ ਡਰਦਾ। ਮਹਾਰਾਜ ਕਹਿੰਦੇ ਬੁਰੇ ਕੰਮ ਕਰਦਾ ਨਾ, ਉਹ ਦਰਵਾਜ਼ੇ ਬੰਦ ਕਰ ਲੈਂਦਾ। ਦੇ ਕਬਾੜ ਅਨਕ ਪੜਦੇ ਮੈਂ ਪਰ ਦਾਰਾ ਸੰਗ ਫਾਕੇ, ਚਿੱਤਰ ਗੁਪਤ ਜਬ ਲੇਖਾ ਮੰਗੇ, ਤਬ ਕੌਣ ਪੜਦਾ ਤੇਰਾ ਢਾਕੇ। ਤੇ ਉਸ ਵੇਲੇ ਮਨੁੱਖ ਨਹੀਂ ਡਰਦਾ, ਉਹ ਪਰਮਾਤਮਾ ਸਭ ਕੁਝ ਦੇਖ ਰਿਹਾ। ਤੇ ਮਹਾਰਾਜ ਆਪਾਂ ਦੂਸਰੇ ਨੂੰ ਕਹਿ ਦਿੰਦੇ, ਲਓ ਜੀ ਰੱਬ ਤੈਨੂੰ ਦੇਖੇਗਾ, ਰੱਬ ਤੈਨੂੰ ਵੀ ਦੇਖ ਰਿਹਾ, ਸਾਰਾ ਕੁਝ ਦੇਖਦੇ ਆ, ਰੱਬ ਦੂਰ ਨਹੀਂ ਹੈ। ਕਹਿੰਦੇ ਮਨ ਵਿੱਚ ਵੀ, ਬਚਨਾਂ ਵਿੱਚ ਵੀ, ਆਪਣੇ ਕਰਮ ਵਿੱਚ ਵੀ ਰੱਬ ਨੂੰ ਆਧਾਰ ਸਮਝੋ, ਉਹਨੂੰ ਆਪਣਾ ਸਹਾਰਾ ਸਮਝੋ। ਮਨ ਵਚ ਕਰਮ ਗੋਬਿੰਦ ਆਧਾਰ, ਤਾਂ ਤੇ ਛੁੱਟਿਓ ਬਿਖ ਸੰਸਾਰ। ਤਾਂ ਤੂੰ ਵਿਕਾਰਾਂ ਤੋਂ ਛੁੱਟ ਸਕਦਾ। ਇਹ ਜਿਹੜਾ ਬਿਖ ਹੈ ਨਾ ਮਾਇਆ ਦਾ, ਇਹ ਜਿਹੜੀ ਜ਼ਹਿਰ ਹੈ, ਇਹ ਜਿਹੜੇ ਵਿਕਾਰ ਹੈ, ਇਸ ਸੰਸਾਰ ਤੋਂ ਤੂੰ ਛੁੱਟ ਸਕਦਾ ਹੈ। ਮਨ ਵਚ ਕਰਮ ਗੋਬਿੰਦ ਆਧਾਰ, ਤਾਂ ਤੇ ਛੁੱਟਿਓ ਬਿਖ ਸੰਸਾਰ। ਕਰ ਕਿਰਪਾ ਪ੍ਰਭ ਕੀਨੋ ਆਪਣਾ। ਜਿਹਦੇ ਉੱਪਰ ਪਰਮਾਤਮਾ ਕਿਰਪਾ ਕਰਕੇ ਆਪਣਾ ਬਣਾ ਲੈਂਦਾ ਤੇ ਉਹਨੂੰ ਕੀ ਕਰਦਾ? ਨਾਨਕ ਜਾਪ ਜਪੇ ਹਰ ਜਪਣਾ। ਉਹ ਪਰਮੇਸ਼ਰ ਦਾ ਜਾਪ ਜਪਦਾ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਉਹਨੂੰ ਰੱਬ ਨਹੀਂ ਭੁੱਲਦਾ। ਗੁਰੂ ਮਹਾਰਾਜ ਕਹਿੰਦੇ ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਸਿੱਖ ਨੂੰ ਆਖਿਆ ਵੀ ਕਿਸੇ ਜਗ੍ਹਾ ਤੇ ਜਾ ਕੇ ਵੀ ਆਹ ਇਹਦਾ ਨਹਾਉਣ ਦੇ ਨਾਲ ਆਹ ਫਲ ਮਿਲਦਾ, ਫਲਾਨੀ ਜਗ੍ਹਾ ਨਹਾਉਣ ਦੇ ਨਾਲ ਇਹ ਫਲ ਮਿਲਦਾ। ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਹਰ ਹਰ ਨਾਮ ਮਜਨ ਕਰ ਸੂਚੇ, ਕੋਟ ਗ੍ਰਹਿਣ ਪੁੰਨ ਫਲ ਮੂਚੇ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।